ਹੈਲੋ ਬੱਚੋ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਅੱਜ ਵੀਡੀਓ ਵਿੱਚ ਆਪਾਂ ਕਰਾਂਗੇ ਮੇਰੇ ਸਕੂਲ ਤੇ ਦੱਸ ਲੈਣਾ ਪੰਜਾਬੀ ਵਿੱਚ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਪਹਿਲੀ ਲਾਈਨ ਹੈ ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਹੈ ਦੂਸਰੀ ਲਾਈਨ ਹੈ ਇਸ ਦੀ ਇਮਾਰਤ ਬੜੀ ਸੁੰਦਰ ਹੈ ਤੀਸਰੀ ਲਾਈਨ ਹੈ ਇਸ ਵਿੱਚ 15 ਕਮਰੇ ਅਤੇ ਇੱਕ ਵੱਡਾ ਹਾਲ ਹੈ ਚੌਥੀ ਲਾਈਨ ਹੈ ਮੇਰੇ ਸਕੂਲ ਵਿੱਚ ਇੱਕ ਲਾਇਬ੍ਰੇਰੀ ਹੈ ਕੀ ਇਹ ਕਹਾਤਾ ਭਾਈ ਕੀ ਇਹ ਕਹਾਤਾ ਪੰਜਵੀਂ ਲਾਈਨ ਹੈ ਮੇਰੇ ਸਕੂਲ ਵਿੱਚ 20 ਅਧਿਆਪਕ ਹਨ ਛੇਵੀਂ ਲਾਈਨ ਹੈ ਕੋਈ ਤਾਂ ਰਸਤਾ ਹੋਵੇ ਆਸ ਤੇ ਬਚ ਕੇ ਰਹੇਗਾ ਮੇਰੇ ਸਕੂਲ ਵਿੱਚ 200 ਵਿਦਿਆਰਥੀ ਪੜਦੇ ਹਨ ਸਤਵੀਂ ਲਾਈਨ ਹੈ ਮੇਰੇ ਸਕੂਲ ਦੇ ਕਮਰੇ ਖੁੱਲ੍ਹੇ ਅਤੇ ਹਵਾਦਾਰ ਹਨ ਅੱਠਵੀਂ ਲਾਈਨ ਹੈ ਮੇਰੇ ਸਕੂਲ ਵਿੱਚ ਕੰਪਿਊਟਰ ਅਤੇ ਸੰਗੀਤ ਦੀਆਂ ਸੰਗੀਤ ਦੀ ਸਿੱਖਿਆ ਵੀ ਦਿੱਤੀ ਜਾਂਦੀ ਹੈ ਨੌਵੀਂ ਲਾਈਨ ਹੈ ਮੇਰੇ ਸਕੂਲ ਵਿੱਚ ਇੱਕ ਬਹੁਤ ਵੱਡਾ ਖੇਡ ਦਾ ਮੈਦਾਨ ਹੈ। ਅੱਜ ਅਸੀਂ ਲੋਕ ਇਸ ਖੇਡ ਦਾ ਆਰਟ ਟੂ ਖੇលਨੇ ਆਏ ਹਾਂ। ਔਰ ਅਭੀ ਮੈਂ ਇੱਕ ਨਿਊ ਬੀਬੀ ਸੈਟ 10ਵੀਂ ਲਾਈਨ ਹੈ। ਸ਼ਾਸ਼ੀ ਦੇ ਘਰ ਮੈਂ ਆਇਆ ਹੂ। ਇਹ ਦੇਖੋ। ਮੈਨੂੰ ਆਪਣੇ ਸਕੂਲ ਤੇ ਮਾਣ ਹੈ। ਓਹ ਭਾਈ ਇਹ ਦੇਖੋ। ਤਾਂ ਬੱਚਿਓ ਇਹ ਸੀ ਮੇਰੇ ਸਕੂਲ ਤੇ ਦੱਸ ਲੈਣਾ ਲੇਖ ਪੰਜਾਬੀ ਵਿੱਚ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮਿਲਦੇ ਆਂ ਅਗਲੀ ਵੀਡੀਓ ਵਿੱਚ ਨੀਚੇ ਤੋਂ ਅੱਜ ਗੋ ਪਤਾ ਨਹੀਂ ਮੈਂ ਕਿਉਂ ਆਇਆ